कोई भी Nuclear Blackmail Bharat नहीं सहेगा। Nuclear Blackmail की आड़ में पनप रहे आतंकी ठिकानों पर भारत सटीक और निर्णायक प्रहार करेगा।
ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ, ਇੰਡੀਆ ਹੁਣ ਨਿਊਕਲੀਅਰ ਬਲੈਕਮੇਲ ਨਹੀਂ ਸਹੇਗਾ। ਇਹ ਦੋ ਤਿੰਨ ਦਿਨ ਪਹਿਲਾਂ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜਦੋਂ ਟੀਵੀ ਤੇ ਆਏ, ਉਹਨਾਂ ਨੇ ਬਰੀਫਿੰਗ ਕੀਤੀ ਤੇ ਉਹਦੇ ਵਿੱਚ ਇਹ ਬੜੀ ਇੱਕ ਇੰਪੋਰਟੈਂਟ ਗੱਲ ਕਹੀ। ਹੁਣ ਸਮਝਣ ਵਾਲੀ ਗੱਲ ਇਹ ਹੈ ਕਿ ਬਹੁਤ ਸਾਰੇ ਮੀਡੀਆ ਆਊਟਲੈਟਸ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਦੱਸ ਰਹੇ ਹੋਣਗੇ ਕਿ ਇਹ ਨਿਊਕਲੀਅਰ ਆਪਾਂ ਤੇ ਕਿਰਾਨਾ ਹਿਲਸ ਕਰਕੇ ਇੱਕ ਹਿਲਸ ਹੈ, ਉਹ ਆਪਾਂ ਤੋੜਤੀਆਂ ਜੀ, ਉਹਦੇ ਵਿੱਚ ਜਿਹੜਾ ਨਿਊਕਲੀਅਰ ਵਾਰਹੈਡ ਸੀ ਉਹ ਲੀਕ ਹੋ ਗਿਆ। ਕੋਈ ਤੁਹਾਨੂੰ ਦੱਸ ਰਿਹਾ ਹੋਏਗਾ ਕਿ ਸੀਜ਼ ਫਾਇਰ ਸਾਈਨ ਹੀ ਇਸ ਕਰਕੇ ਹੋਈ ਹੈ ਕਿਉਂਕਿ ਨਿਊਕਲੀਅਰ ਦੀ ਧਮਕੀ ਦੇ ਦਿੱਤੀ ਸੀ ਪਾਕਿਸਤਾਨ ਨੇ। ਪਰ ਅੱਜ ਦਾ ਇਹ ਜਿਹੜਾ session ਹੈ ਨਾ, ਤੁਹਾਨੂੰ ਪ੍ਰੋਪਰ ਇੱਕ ਇੰਟੈਲੈਕਚੁਅਲੀ ਡਿਬੇਟ ਕਰੇਗਾ ਕਿ ਪਹਿਲੀ ਗੱਲ ਇਹ ਨਿਊਕਲੀਅਰ ਬਲੈਕਮੇਲ ਹੁੰਦਾ ਕੀ ਹੈ। ਮੈਨੂੰ ਪਤਾ ਹੈ ਬਹੁਤ ਸਾਰਿਆਂ ਨੂੰ ਨਾ ਸਾਨੂੰ ਇਹ ਵਰਡ ਕੀਵਰਡ ਆਪਾਂ ਕਦੇ ਸੁਣਿਆ ਹੀ ਨਹੀਂ, that what is this nuclear blackmail. ਹੁਣ ਇਹ ਸ਼ਬਦ ਜਿਹੜਾ ਹੈ ਐਕਚੁਅਲੀ ਇੰਟਰਨੈਸ਼ਨਲ ਰਿਲੇਸ਼ਨਸ ਦੀ ਥਿਉਰੀ ਤੋਂ ਆਂਦਾ ਹੈ, ਉਹ ਪੜਾਂਗੇ। ਡਿਫਰੈਂਟ ਡਿਫਰੈਂਟ ਸਕਾਲਰਸ ਨੇ ਕੀ ਕਿਹਾ। ਉਸ ਤੋਂ ਬਾਅਦ ਕੀ ਇਹ ਨਿਊਕਲੀਅਰ ਬਲੈਕਮੇਲ ਵਰਕ ਕਰਦਾ ਹੈ ਅਸਲ ਵਿੱਚ, ਤੇ ਜੇ ਹਾਂ ਤੇ ਕੀ ਇਹਦਾ ਆਪਰੇਸ਼ਨ ਸਿੰਦੂਰ ਨਾਲ ਕੋਈ ਲੈਣਾ ਦੇਣਾ ਸੀਗਾ, ਉਹਦੀ ਵੀ ਗੱਲ ਕਰਾਂਗੇ। ਐਂਡ ਅਖੀਰ ਵਿੱਚ ਮੈਂ ਤੁਹਾਨੂੰ ਦੱਸ ਕੇ ਜਾਊਂਗਾ ਕਿ ਇਹ ਨਿਊਕਲੀਅਰ ਬਲੈਕਮੇਲ ਜੋ ਹੈ ਇਹ ਸਹੀ ਚੀਜ਼ ਹੈ ਜਾਂ ਫਿਰ ਗਲਤ ਚੀਜ਼ ਹੈ। ਪੂਰਾ session ਦੇਖਿਓ ਪਿਆਰਿਓ, ਬਹੁਤ ਜ਼ਿਆਦਾ ਇੰਪੋਰਟੈਂਟ ਹੋਣ ਵਾਲਾ ਹੈ, ਖਾਸ ਕਰ ਜੇ ਤੁਸੀਂ ਯੂਪੀਐਸਸੀ ਜਾਂ ਫਿਰ punjab pcs ਦੀ ਤਿਆਰੀ ਕਰ ਰਹੇ ਹੋ। ਆਓ ਜੀ, ਸਭ ਤੋਂ ਪਹਿਲਾਂ ਇਸ ਕੋਟ ਨੂੰ ਉੱਪਰ ਪੜੋ ਜੋ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਸੀ, शांति का मार्ग भी शक्ति से होकर जाता है। ਯਾਨੀ ਕਿ ਉਹਨਾਂ ਨੇ ਕਿਹਾ the path of peace also follows from the path of strength ਜਾਂ ਫਿਰ ਪਾਵਰ। ਬਿਨਾ ਪਾਵਰ ਤੋਂ ਕੁਝ ਨਹੀਂ ਹੁੰਦਾ। ਜੇ ਤੁਸੀਂ ਇੰਡੀਵਿਜੂਅਲ ਲੈਵਲ ਤੇ ਦੇਖੋ, ਜੇ ਤੁਹਾਡੇ ਕੋਲ ਮੈਂਟਲ ਪਾਵਰ ਨਹੀਂ ਹੈ ਨਾ, ਤੁਸੀਂ ਦਸ ਘੰਟੇ ਬੈਠ ਕੇ ਪੀਸੀਐਸ ਦੀ ਪੜ੍ਹਾਈ ਨਹੀਂ ਕਰ ਸਕਦੇ। Am I right? ਜੇ ਮੈਂ ਪੋਲੀਟੀਕਲ ਲੈਵਲ ਤੇ ਗੱਲ ਕਰਾਂ, ਜੇ ਤੁਹਾਡੇ ਕੋਲ ਰਿਫਾਰਮਸ ਕਰਨ ਦੀ ਪਾਵਰ ਨਹੀਂ ਹੈ ਨਾ, ਤੁਸੀਂ ਰਿਫਾਰਮਸ ਨਹੀਂ ਕਰ ਸਕਦੇ, ਇਕਨੋਮੀ ਵਧੀਆ ਨਹੀਂ ਚਲਾ ਸਕਦੇ। ਹੁਣ ਮੋਦੀ ਜੀ ਨੇ ਇਹ ਗੱਲ ਕਿਉਂ ਕਹੀ? ਉਹਦਾ ਰਿਲੇਸ਼ਨ ਸਭ ਤੋਂ ਜ਼ਿਆਦਾ ਇਸ ਚੀਜ਼ ਤੇ ਹੈ that India will now not accept any nuclear blackmail and if there is a terror attack on India, ਜੇ ਤੁਸੀਂ ਕੱਲ ਨੂੰ ਦੁਬਾਰਾ ਪਹਿਲਗਾਮ ਕਰਦੇ ਹੋ, ਜੇ ਤੁਸੀਂ ਕੱਲ ਨੂੰ ਦੁਬਾਰਾ ਪੁਲਵਾਮਾ ਕਰਦੇ ਹੋ, we will hit back. ਹੁਣ ਇਹ ਚੀਜ਼ਾਂ ਸਮਝ ਕੇ ਨਾ, ਇਹ ਚੀਜ਼ਾਂ ਸੁਣ ਕੇ ਤੁਹਾਨੂੰ ਇਹ ਚੀਜ਼ ਜ਼ਰੂਰ ਦਿਮਾਗ 'ਚ ਆ ਰਹੀ ਹੋਏਗੀ ਕਿ ਪਹਿਲਾਂ ਸਿਰਫ ਨਿਊਕਲੀਅਰ ਬਲੈਕਮੇਲ ਸਮਝਾ ਤੇ ਦੋ, ਹੁੰਦਾ ਕੀ ਹੈ। ਸੋ ਆਜੋ ਪਿਆਰਿਓ, ਧਿਆਨ ਨਾਲ ਸੁਣਿਓ, what is this nuclear blackmail. ਸਭ ਤੋਂ ਪਹਿਲਾਂ ਆਪਾਂ ਇਸ ਚੀਜ਼ ਤੇ ਦੇਖਾਂਗੇ the definition of nuclear blackmail ਜਿਹੜੀ ਇੰਟਰਨੈਸ਼ਨਲ ਰਿਲੇਸ਼ਨਸ ਵਿੱਚ ਦਿੱਤੀ ਗਈ ਹੈ। ਨਿਊਕਲੀਅਰ ਬਲੈਕਮੇਲ ਕਹਿੰਦੇ ਉਹ ਚੀਜ਼ ਹੁੰਦੀ ਹੈ ਜਿੱਥੇ ਮੈਂ ਅੰਡਰਲਾਈਨ ਕੀ ਕੀਤਾ ਹੈ, ਥ੍ਰੈਟ। ਜਿਹੜੇ ਲਾਲ ਵਾਲੇ ਸ਼ਬਦ ਉਹਨਾਂ ਤੇ ਧਿਆਨ ਦਿਓ।
ਜਿੱਥੇ ਥ੍ਰੈਟ ਇਨਵੋਲਵ ਹੁੰਦਾ ਹੈ ਨਿਊਕਲੀਅਰ ਵੈਪਨ ਨੂੰ ਯੂਜ਼ ਕਰਨ ਦਾ, ਸਿਰਫ ਥ੍ਰੈਟ, ਅਸਲ 'ਚ ਨਹੀਂ ਕਰਨੇ। ਥ੍ਰੈਟ ਹੈ ਕਿ ਬਾਈ ਮੈਂ ਇਹ ਚੀਜ਼ ਯੂਜ਼ ਕਰ ਦੂੰਗਾ। ਤੁਸੀਂ ਜਾਣਿਓ, ਕਈ ਵਾਰ ਅਸਲ ਵਿੱਚ ਕੋ ਤੁਹਾਡੀ ਕਿਸੇ ਲੜਾਈ ਹੋ ਗਈ, ਤੁਸੀਂ ਧਮਕੀ ਨਹੀਂ ਦਿੰਦੇ, ਬੁਲਾ ਲਵਾਂ ਬੰਦੇ ਜੀ ਫੋਨ ਕਰਕੇ, ਇਹਨੂੰ ਉਸ ਬੰਦੇ ਨੂੰ ਨਾ ਇਨਟੂ ਹੰਡਰਡ ਕਰ ਲਓ। That is this ਕਿ ਤੁਸੀਂ ਨਿਊਕਲੀਅਰ ਵੈਪਨ ਦੀ ਧਮਕੀ ਦੇ ਰਹੇ ਹੋ, ਯੂਜ਼ ਨਹੀਂ ਕਰ ਰਹੇ, ਬਟ you are saying ਕਿ ਜੇ ਤੁਸੀਂ ਫੋਰ ਐਗਜ਼ਾਮਪਲ ਵਾਰ ਨਹੀਂ ਰੋਕੀ, ਜੇ ਤੁਸੀਂ ਮੇਰੀ ਗੱਲ ਨਹੀਂ ਮੰਨੀ, ਮੈਂ ਨਿਊਕਲੀਅਰ ਵੈਪਨ ਤੁਹਾਡੇ ਤੇ ਛੱਡ ਦੂੰਗਾ। ਕਿਉਂ? ਕੀ ਲਿਖਿਆ ਹੈ? ਬੈਨੀਫਿਟਸ ਦਾ ਥ੍ਰੈਟਨਿੰਗ ਪਾਰਟੀ। ਜਿਹੜੀ ਪਾਰਟੀ ਦੇ ਕੋਲ ਨਿਊਕਲੀਅਰ ਵੈਪਨ ਹੈ, ਉਹ ਡਰਾਉਂਦੀ ਹੈ, ਧਮਕਾਉਂਦੀ ਹੈ ਕਿ ਨਿਊਕਲੀਅਰ ਵੈਪਨ ਯੂਜ਼ ਕਰਾਂਗੇ। ਕਿਉਂ? ਆਪਣੇ ਫਾਇਦੇ ਦੇ ਲਈ। ਤੇ ਹੁਣ ਇਹ ਚੀਜ਼ ਕਿਉਂ ਨਿਊਜ਼ ਵਿੱਚ ਹੈ? ਦੇਖੋ, same thing, this is that Pakistani commander ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ। ਤੁਸੀਂ ਇਹਨਾਂ ਦੀ ਕਦੀ ਪੂਰੀ ਪ੍ਰੈਸ ਕਾਨਫਰੰਸ ਸੁਣੋਗੇ ਨਾ, ਉਹਨਾਂ ਨੇ ਇਹ ਕਿਹਾ ਸੀ ਕਿ ਅਸੀਂ ਵੀ ਨਿਊਕਲੀਅਰ ਵੈਪਨਸ ਐਵੇਂ ਨਹੀਂ ਰੱਖੇ। ਕੀ ਸੀ ਇਹ? ਇਹ ਇੱਕ ਮੈਸੇਜ ਸੀ, ਇਹ ਇੱਕ ਜੈਸਚਰ ਇੰਡੀਆ ਤੱਕ ਪਹੁੰਚਾਣਾ ਸੀ ਕਿ ਜੇ ਤੁਸੀਂ ਨਹੀਂ ਰੁਕੇ, ਅਸੀਂ ਨਿਊਕਲੀਅਰ ਵਾਰ ਤੇ ਉਤਰ ਸਕਦੇ ਹਾਂ। ਐਂਡ ਯਕੀਨ ਮੰਨਿਓ, ਨਿਊਕਲੀਅਰ ਵੈਪਨ ਪਤਾ ਕਿਉਂ ਇੰਨੇ ਖਤਰਨਾਕ ਨੇ? ਜੇ ਇੱਕ ਵਾਰ ਉਹਦਾ ਧਮਾਕਾ ਹੁੰਦਾ ਹੈ ਨਾ, ਨਿਊਕਲੀਅਰ ਰਿਐਕਸ਼ਨ ਹੁੰਦਾ ਰਹਿੰਦਾ, ਹੁੰਦਾ ਰਹਿੰਦਾ, ਹੁੰਦਾ ਰਹਿੰਦਾ ਐਂਡ ਆਲੇ ਦੁਆਲੇ ਦਾ ਸਾਰਾ ਏਰੀਆ ਖਤਮ ਹੁੰਦਾ। ਐਂਡ ਤੇ ਇਹ ਤੇ ਵੈਸੇ ਹੀ ਇੰਨੇ ਬੇਵਕੂਫ ਨੇ, pardon my words, but they are ਇੰਨੇ ਇੰਨੇ they are stupid. ਇੱਕ ਵਾਰ ਇਹਨਾਂ ਦੇ ਮੰਤਰੀ ਨੇ ਇਹ ਬਿਆਨ ਦਿੱਤਾ ਸੀ ਕਿ ਅਸੀਂ ਜਿਹੜਾ ਨਿਊਕਲੀਅਰ ਵੈਪਨ ਹੈ ਨਾ, ਢਾਈ ਢਾਈ ਸੌ ਗ੍ਰਾਮ ਵਿੱਚ ਉੱਪਰੋਂ ਸਿੱਟਾਂਗੇ ਤੇ ਸਿਰਫ ਮੁਸਲਮਾਨ ਏਰੀਆ ਬਚੇਗਾ, ਬਾਕੀ ਸਾਰੇ ਏਰੀਆ ਖਤਮ ਹੋ ਜਾਣਗੇ। ਦਾ ਅਟਰ ਸਟੂਪਿਡਿਟੀ। ਇਹਨਾਂ ਨੂੰ ਕੋਈ ਪੁੱਛੇ, ਆ ਢਾਈ ਸੌ ਢਾਈ ਸੌ ਗ੍ਰਾਮ ਪਨੀਰ ਦੀ ਥੈਲੀ ਹੈ ਜਿਹੜੀ ਤੂੰ ਉੱਪਰੋਂ ਸਿੱਟੇਂਗਾ? ਨਿਊਕਲੀਅਰ ਵੈਪਨ ਹੈ, ਢਾਈ ਸੌ ਗ੍ਰਾਮ ਸਿੱਟ ਚਾਹੇ ਇੱਕ ਕਿਲੋ ਸਿੱਟ। That is the utter stupidity. ਹੁਣ ਪ੍ਰੋਬਲਮ ਇਹ ਹੈ ਕਿ ਇਹੋ ਜਿਹੀ ਸਟੂਪਿਡ ਆਰਮੀ ਦੇ ਕੋਲ ਨਿਊਕਲੀਅਰ ਵੈਪਨਸ ਹੈ ਜਿਹੜੇ ਕਿ ਪੂਰੀ ਦੇਸ਼ੋ ਦੁਨੀਆ ਨੂੰ ਤਬਾਹ ਕਰ ਸਕਦੇ ਨੇ। ਪ੍ਰੋਬਲਮ ਉੱਥੇ ਆਂਦੀ ਹੈ ਜਦੋਂ ਉਹ ਕਹਿੰਦੀ ਹੈ, ਥ੍ਰੈਟ ਦਿੰਦੀ ਹੈ ਨਾ, ਇਹੋ ਜੀ ਆਰਮੀ, ਇਹੋ ਜੀ ਸਟੂਪਿਡ ਆਰਮੀ, ਇਹੋ ਜਿਹੇ ਮਿਲੀਟੈਂਟਸ, ਜਿੱਥੇ ਆਰਮੀ ਨੂੰ ਮਿਲੀਟੈਂਟਸ ਚਲਾ ਰਹੇ ਨੇ, ਉਹੋ ਜਿਹਾ ਦੇਸ਼ ਜਦੋਂ ਧਮਕੀ ਦਿੰਦਾ ਹੈ ਕਿ ਨਿਊਕਲੀਅਰ ਯੂਜ਼ ਕਰ ਲਾਂਗੇ, ਪੂਰੀ ਦੁਨੀਆ ਉਹਨੂੰ ਸੀਰੀਅਸਲੀ ਲੈਂਦੀ ਹੈ ਕਿ ਇਹਨਾਂ ਦਾ ਦਿਮਾਗ ਖਰਾਬ ਹੈ, Pakistan is the rogue nation, ਕੀ ਪਤਾ ਸੱਚੇ ਨਾ ਚਲਾ ਦੇਣ ਇਹਨਾਂ ਦਾ। What do they have to lose? Care ਤੇ ਉਹ ਕਰੇਗਾ ਨਾ ਜਿਹਦੇ ਕੋਲ ਕੁਝ ਖੋਣ ਨੂੰ ਹੋਊਗਾ। ਇਹਦੇ ਕੋਲ ਕੁਝ ਖੋਣ ਨੂੰ ਹੀ ਨਹੀਂ ਹੈ। ਗਰੀਬੀ ਭਰੀ ਪਈ ਹੈ, ਇਨਫਲੇਸ਼ਨ ਭਰੀ ਪਈ ਹੈ, ਇਹਨਾਂ ਦੇ ਕੋਲ ਹੈ ਕੀ ਖੋਣ ਨੂੰ? This is the point. ਇਸੇ ਕਰਕੇ world takes them very seriously. ਸੋ ਹੁਣ ਤੁਹਾਨੂੰ ਸਮਝ ਆ ਚੁੱਕਿਆ ਹੈ what is nuclear blackmail. ਹੁਣ ਆਪਾਂ ਗੱਲ ਕਰਾਂਗੇ ਅੱਜ ਦੇ ਟਾਈਮ ਇਹ ਕਨਸੈਪਟ ਕਿੱਦਾਂ ਉਤਰ ਗਿਆ ਹੈ। ਬਹੁਤ ਦੇਰ ਦਾ ਚੱਲ ਰਿਹਾ, ਮੈਂ ਘੱਟੋ ਘੱਟ ਦਸ ਸਾਲ ਤੋਂ ਨਿਊਕਲੀਅਰ ਬਲੈਕਮੇਲ ਪੜ੍ਹ ਰਿਹਾ, ਜਦੋਂ ਦਾ ਮੈਂ ਤਿਆਰੀ ਕਰ ਰਿਹਾ। ਮੈਂ ਐਮਏ ਪੋਲੀਟੀਕਲ ਸਾਇੰਸ ਕੀਤੀ, ਵਕਾਲਤ ਚ ਗਿਆ, ਬਟ ਅੱਜ ਹੀ ਇਹ ਸ਼ਬਦ ਸਾਨੂੰ ਕਿਉਂ ਸੁਣਨ ਨੂੰ ਮਿਲਿਆ? Because of the simple reason, this Kirana Hills State. ਪਿਆਰਿਓ, ਇਹ ਇੱਕ ਇਹੋ ਜੀ ਚੀਜ਼ ਹੈ ਜਿਹੜੀ ਅੱਜ ਕੱਲ ਨਿਊਜ਼ 'ਚ ਬਣੀ ਹੋਈ ਹੈ।
ਕਿਰਾਨਾ ਹਿਲ ਸਾਈਟ ਇੱਕ ਇਹੋ ਜਿਹੀ ਹਿਲ ਸਾਈਟ ਹੈ ਜਿਹਦੇ ਵਾਸਤੇ ਇੱਕ ਖਬਰ ਛਪੀ ਸੀ, ਪਾਕਿਸਤਾਨ's ਨਿਊਕਸ ਬਸਟਡ, ਯਾਨੀ ਕਿ ਇੰਡੀਆ ਨੂੰ ਪਤਾ ਲੱਗ ਗਿਆ ਕਿ ਜਿਹੜੇ ਪਾਕਿਸਤਾਨ ਦੇ ਨਿਊਕਲੀਅਰ ਵੈਪਨ ਹੈ ਕਿੱਥੇ ਪਏ ਨੇ। ਤੇ ਉਹਦੇ ਵਿੱਚ ਇੱਕ ਐਕਸ ਆਈਏਐਫ ਪਾਇਲਟ ਸਾਹਿਬ, ਉਹਨਾਂ ਦੀ ਵੀ ਇੰਟਰਵਿਊ ਛਪੀ ਹੈ ਇਸ ਯੂਰੇਸ਼ੀਅਨ ਟਾਈਮਸ ਦੇ ਵਿੱਚ। ਉਹਨਾਂ ਨੇ ਕਿਹਾ ਹੈ ਇੰਡੀਆ ਨੇ ਕਿਰਾਨਾ ਹਿਲਸ ਤੇ ਅਟੈਕ ਕਰ ਦਿੱਤਾ ਹੈ ਤੇ ਉੱਥੇ ਕਰਕੇ ਕੁਝ ਨਿਊਕਲੀਅਰ ਲੀਕੇਜ ਜਾਂ ਫਿਰ ਕੁਝ ਇਦਾਂ ਦਾ ਨਿਊਕਲੀਅਰ ਰਿਲੇਟਡ ਉਹਨਾਂ ਤੋਂ ਸਾਂਭਿਆ ਨਹੀਂ ਗਿਆ, and this is the evidence of this. ਉਹਨਾਂ ਨੇ ਸੈਟੇਲਾਈਟ ਇਮੇਜਰੀ ਕਹੀ ਹੈ ਤੇ ਕਿਹਾ ਕਿ ਇੱਕ ਇਹ ਏਅਰਬੇਸ ਸੀਗਾ, ਏਅਰਬੇਸ ਦਾ ਨਾਮ ਹੈ ਮੁਸ਼ਫ ਏਅਰਬੇਸ, ਇਸ ਤੋਂ ਸੱਤ ਕਿਲੋਮੀਟਰ ਇੱਧਰ ਨੂੰ ਕਰਿਆਨਾ ਹਿਲ ਕਿਰਾਨਾ ਹਿਲਸ ਹੈ ਤੇ ਉਧਰ ਸਮੋਕ ਦੇਖੀ ਗਈ ਸੀ, ਕਦੀ ਵੀ ਨਹੀਂ ਦੇਖੀ ਗਈ। ਜੇ ਤੁਹਾਨੂੰ ਹੋਰ ਇੰਟਰਸਟ ਹੈ ਨਾ ਪਿਆਰਿਓ, ਏਰੀਆ ਇਕਵੰਜਾ ਕਦੀ ਸਰਚ ਕਰਿਓ YouTube ਤੇ, try to search Area fifty-one. U S ਦਾ ਇੱਕ ਇਹੋ ਜਿਹਾ ਏਰੀਆ ਹੈ ਜਿੱਥੇ ਤੁਸੀਂ ਜਾ ਨਹੀਂ ਸਕਦੇ। ਇਦਾਂ ਕਿਹਾ ਜਾਂਦਾ ਹੈ ਯੂਐਸ ਦੀ ਜਿੰਨੀ ਰਿਸਰਚਸ ਹੈ, ਚਾਹੇ ਉਹ ਲੈਂਡ ਬੇਸ ਕਰਦਾ ਹੈ, ਏਅਰ ਬੇਸ ਕਰਦਾ ਹੈ, ਸਪੇਸ ਦੀ ਕਰਦਾ ਹੈ, ਨਿਊਕਲੀਅਰ ਵੈਪਨਸ ਦੀ ਕਰਦਾ ਹੈ, that happens in Area fifty-one. ਉਹ ਇੰਨਾ ਹਾਈਲੀ ਸਿਕਿਉਰਿਟੀ ਵਾਲਾ ਏਰੀਆ ਤੁਸੀਂ ਜਾ ਨਹੀਂ ਸਕਦੇ। ਉਹਦੇ ਆਲੇ ਦੁਆਲੇ ਜਿਹੜੇ ਲੋਕ ਰਹਿੰਦੇ ਨੇ ਉਹ ਕਹਿੰਦੇ ਨੇ ਅਸੀਂ ਕਦੀ ਰਾਤ ਨੂੰ ਚੀਕਾਂ ਦੀ ਆਵਾਜ਼ ਸੁਣਦੇ ਹਾਂ, ਕਦੀ ਇੱਕ ਦੋ ਵਾਰ ਤੇ ਕਹਿੰਦੇ ਸਾਨੂੰ ਦਿਖਿਆ ਹੈ ਕਿ ਸਰੀਰ ਇਨਸਾਨ ਦਾ ਤੇ ਥੱਲੇ ਵਾਲਾ ਜਿਹੜਾ ਏਰੀਆ ਹੈ ਉਹ ਜਾਨਵਰ ਦਾ। ਇਹੋ ਜਿਹੀ ਮਿਊਟੇਸ਼ਨਸ ਵੀ ਕਰ ਰਹੇ ਨੇ, ਬਹੁਤ ਕਨਸਪੀਰੇਸੀ ਵਾਲੀ ਚੀਜ਼ਾਂ ਨੇ। ਤੇ ਪਾਕਿਸਤਾਨ ਦੀ ਕਿਰਾਨਾ ਹਿਲਸ ਨੂੰ ਨਾ, it is said ਕਿ this is Pakistan's Area fifty-one. ਸੋਚੋ, ਇੰਨਾ ਸਿਕਰੇਟਿਵ ਏਰੀਆ ਹੈ ਤੇ ਕਿਹਾ ਜਾ ਰਿਹਾ ਕਿ ਦਿਸ ਇਨ ਸਮੋਕ ਕੀ ਹੋਈ ਵੀ ਉਸ ਟਾਈਮ ਤੇ ਇੰਡੀਆ ਨੇ ਕਿਤੇ ਨਾ ਕਿਤੇ ਇਹਨੂੰ ਤਬਾਹ ਕਰਤਾ ਜਾਂ ਫਿਰ ਐਟਲੀਸਟ ਡੈਮੇਜ ਪਹੁੰਚਾਇਆ। ਐਂਡ ਪ੍ਰੋਬਲਮ ਕੀ ਹੈ ਕਿ ਇੱਥੇ ਪਾਕਿਸਤਾਨ ਦੇ ਨਿਊਕਲੀਅਰ ਵੈਪਨਸ ਪਏ ਸੀ। ਪਰ ਗੱਲ ਇਹ ਆਂਦੀ ਹੈ ਕਿ ਪਹਿਲਾਂ ਜੀਓਗ੍ਰਾਫੀ ਦੇਖੋ ਇਹਦੀ, ਕੀ ਇੱਥੇ ਪੋਸੀਬਲ ਵੀ ਸੀ ਸਟ੍ਰਾਈਕ ਕਰਨਾ? ਆਪਾਂ ਬਹੁਤ ਗੱਲਾਂ ਕਰ ਰਹੇ ਹਾਂ ਕਿ ਉੱਥੇ ਸਟ੍ਰਾਈਕ ਹੋ ਗਈ, ਕੀ ਇੱਥੇ ਪੋਸੀਬਲ ਸੀ ਸਟ੍ਰਾਈਕ ਕਰਨਾ? ਜੀ ਹਾਂ, ਇੰਡੀਅਨ ਏਅਰ ਫੋਰਸ ਵਾਸਤੇ ਕੁਝ ਵੀ ਇੰਪੋਸੀਬਲ ਨਹੀਂ ਸੀ, ਕਿਉਂਕਿ ਆਪਾਂ ਉਹਨਾਂ ਦੇ ਏਅਰ ਡਿਫੈਂਸ ਸਿਸਟਮ ਪਹਿਲਾਂ ਹੀ ਖਰਾਬ ਕਰਤੇ, ਆਪਾਂ ਉਹਨਾਂ ਦੇ ਏਅਰ ਡਿਫੈਂਸ ਸਿਸਟਮ ਤਬਾਹ ਕਰਤੇ ਤੇ ਸਾਨੂੰ ਇੰਨੀ ਇੰਟੈਲੀਜੈਂਸ ਤੋਂ ਪਤਾ ਸੀ ਕਿਰਾਨਾ ਹਿਲਸ ਪਾਕਿਸਤਾਨ ਦੀ ਨਿਊਕਲੀਅਰ ਵਾਰਹੈਡ ਵਾਲੀ ਸਾਈਟ ਹੈ। ਐਂਡ ਆਪਾਂ ਇਹ ਸੈਟੇਲਾਈਟ ਇਮੇਜ ਜੇ ਮੇਰੇ ਕੋਲ ਹੈ, ਸੋਚੋ ਮੈਂ ਗੂਗਲ ਕੀਤਾ, ਮੇਰੇ ਕੋਲ ਕਿਰਾਨਾ ਹਿਲਸ ਦੀ ਸੈਟੇਲਾਈਟ ਇਮੇਜ ਆ ਗਈ, ਤੇ ਸਾਡੀ ਆਰਮੀ ਕੋਲ ਤੇ ਇਸ ਤੋਂ ਲੱਖ ਗੁਣਾ ਚੰਗੀ ਇੰਟੈਲੀਜੈਂਸ ਹੈ, ਕਿ ਉਹਨਾਂ ਕੋਲ ਨਹੀਂ ਆਏਗੀ? ਐਂਡ ਜਦੋਂ ਅਸੀਂ ਉਹਨਾਂ ਦੇ ਨਿਊਕਲੀਅਰ ਵੈਪਨ ਜਿੱਥੇ ਰੱਖਦੇ ਆ ਉਸ ਸਾਈਟ ਤੇ ਹੀ ਹਮਲਾ ਕਰਤਾ, ਹੁਣ ਨਿਊਕਲੀਅਰ ਬਲੈਕਮੇਲ ਉਹ ਕਿਸ ਬਿਨਾ ਤੇ ਕਰਨਗੇ? ਸੋਚੋ ਹੁਣ ਕਿਸ ਲੌਜਿਕ ਨਾਲ ਉਹ ਸਾਨੂੰ ਕਹਿਣਗੇ ਕਿ ਤੁਸੀਂ ਵਾਰ ਰੋਕ ਦਿਓ ਐਂਡ ਅਸੀਂ ਨਿਊਕਲੀਅਰ ਵੈਪਨ ਦਾ ਅਟੈਕ ਤੁਹਾਡੇ ਤੇ ਕਰਾਂਗੇ? ਤੁਸੀਂ ਤੇ ਆਪਣੇ ਨਿਊਕਲੀਅਰ ਵੈਪਨ ਸਾਂਭ ਕੇ ਵੀ ਨਹੀਂ ਰੱਖ ਸਕਦੇ। ਸੋਚੋ, ਇਹੋ ਜੀ ਖਬਰ ਪਾਕਿਸਤਾਨ ਵਾਸਤੇ ਕਿਉਂ ਉੱਡ ਰਹੀ ਹੈ, ਇੰਡੀਆ ਦੇ ਨਿਊਕਲੀਅਰ ਵੈਪਨਸ ਵਾਸਤੇ ਕਿਉਂ ਨਹੀਂ ਇਹੋ ਜਿਹੀ ਖਬਰ ਉੱਡ ਰਹੀ?
ਸੋਚਣ ਵਾਲੀ ਗੱਲ ਹੈ, ਠੀਕ ਹੈ ਜੀ। ਸੋ ਨਾਓ ਕੀ ਇਹ ਸਾਰੀ ਚੀਜ਼ਾਂ ਇੰਡੀਆ ਨੇ ਸਟ੍ਰਾਈਕ ਕੀਤੀ, ਨਿਊਜ਼ ਚੱਲ ਰਹੀ ਹੈ, ਕੀ ਇਹ ਸੱਚ ਹੈ ਜਾਂ ਇਹ ਝੂਠ ਹੈ? ਜਦੋਂ ਇਹ ਸੇਮ ਸਵਾਲ ਆਪਣੇ ਜਿਹੜੇ ਏਅਰ ਦੇ ਹੈੱਡ ਨੇ, ਏਅਰ ਦੇ ਹੈੱਡ ਨੇ, ਆਪਣੇ ਜਿਹੜੇ ਏਅਰ ਚੀਫ ਨੇ ਭਾਰਤੀ ਸਾਹਿਬ ਨੂੰ ਕੀਤਾ ਗਿਆ ਇਹਨਾਂ ਪ੍ਰੈਸ ਕਾਨਫਰੰਸ, ਇਹਨਾਂ ਨੇ ਬੜਾ ਇੱਕ ਨਾ ਸਟੀਕ ਜਵਾਬ ਦੇ ਦਿੱਤਾ। ਇੱਕ ਇਹਨਾਂ ਨੇ ਬੜਾ ਇਹੋ ਜਿਹਾ ਜਵਾਬ ਦਿੱਤਾ ਜੋ ਸਟੀਕ ਦੇ ਨਾਲ ਨਾਲ ਮਿਸਟੀਰੀਅਸ ਵੀ ਹੈ। ਦੇਖੋ ਕਿਦਾਂ ਉਹਨਾਂ ਨੇ ਕਿਹਾ, ਸਾਨੂੰ ਪਤਾ ਹੀ ਨਹੀਂ ਕਿਰਾਨਾ ਹਿਲਸ ਕੀ ਹੈ ਤੇ ਉੱਥੇ ਕੀ ਪਿਆ ਸੀ, ਠੀਕ ਹੈ। He has categorically denied claims ਕਿ ਬਈ ਉੱਥੇ ਨਿਊਕਲੀਅਰ ਵੈਪਨ ਸਟੋਰੇਜ ਸੀਗਾ। ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਕਿਹੜਾ ਨਿਊਕਲੀਅਰ ਵੈਪਨ ਸਟੋਰੇਜ, ਕਿਹੜੀ ਕਿਰਾਨਾ Hills, we don't know. And defence experts ਕਹਿ ਰਹੇ ਨੇ, ਆਬਵੀਅਸਲੀ ਇੰਡੀਆ ਨੇ ਤਾਂ ਇਦਾਂ ਹੀ ਕਹਿਣਾ ਸੀ, because how can we publicly say ਕਿ ਆਪਾਂ ਉਹਨਾਂ ਦੇ ਨਿਊਕਲੀਅਰ ਤੇ ਅਟੈਕ ਕੀਤਾ? How can we publicly say ਕਿ ਉਹਨਾਂ ਦਾ ਜਿਹੜਾ ਨਿਊਕਲੀਅਰ ਇੰਸਟਾਲੇਸ਼ਨਸ ਆ, ਉਹਨੂੰ ਆਪਾਂ ਸ਼ਾਇਦ ਤਬਾਹ ਕਰਤਾ ਜਾਂ ਉੱਥੇ ਡੈਮੇਜ ਕਰਤਾ? ਕਿਉਂਕਿ ਉਹਨਾਂ ਨੇ ਕਦੀ ਮੰਨਣਾ ਨਹੀਂ। ਜੇ ਆਪਾਂ ਇਹ ਗੱਲ ਕਹਿਤੀ, ਫਿਰ ਇੰਡੀਆ ਇਰਰਿਸਪੌਂਸਿਬਲ ਨੇਸ਼ਨ ਹੋ ਗਿਆ ਕਿ ਤੁਹਾਨੂੰ ਨਹੀਂ ਪਤਾ ਕਿ ਨਿਊਕਲੀਅਰ ਇੰਸਟਾਲੇਸ਼ਨਸ ਤੇ ਅਟੈਕ ਨਹੀਂ ਕਰੀਦਾ। ਜੇ ਰੇਡੀਏਸ਼ਨ ਬਾਹਰ ਆ ਗਿਆ, ਕਿੰਨੇ ਲੋਕ ਮਰਨਗੇ? ਸੋਚੋ ਨਾ। How can Indian Air Force say ਕਿ ਆਪਾਂ ਕੀਤਾ? ਫਿਰ ਆਪਾਂ ਰਿਸਪੌਂਸਿਬਲ ਨੇਸ਼ਨ ਤਾਂ ਨਹੀਂ ਹੋਏ ਨਾ? ਹੋ ਸਕਦਾ ਹੈ ਇਸੇ ਕਰਕੇ ਇਹਨਾਂ ਨੇ ਕਿਹਾ ਨੋ, ਇਹ ਆਪਾਂ ਗੱਲ ਨੂੰ ਦਬਾ ਦਿੰਨੇ ਆ, ਹੋ ਸਕਦਾ। ਪਰ ਲਾਸਟ ਵਿੱਚ ਤਿੰਨ ਸਭ ਤੋਂ ਇੰਪੋਰਟੈਂਟ ਸਕਾਲਰਸ ਦੀ ਮੈਂ ਤੁਹਾਡੇ ਨਾਲ ਗੱਲ ਕਰਾਂਗਾ। ਦੇਖੋ, ਕਦੀ ਵੀ ਇੰਟਰਨੈਸ਼ਨਲ ਰਿਲੇਸ਼ਨਸ ਨੂੰ ਸਮਝਣਾ ਹੁੰਦਾ ਨਾ, ਸਕਾਲਰਸ ਦੇ ਕੋਲ ਜਾਓ। ਜਿਹੜੇ ਬੰਦੇ ਪੰਜਾਹ ਪੰਜਾਹ ਸਾਲਾਂ ਤੋਂ ਰਿਸਰਚ ਕਰ ਰਹੇ ਨੇ ਨਾ, ਉਹਨਾਂ ਦੀ ਰਿਸਰਚ ਤੁਹਾਡੇ ਸਾਹਮਣੇ ਰੱਖਣ ਲੱਗੇ ਆ, what they are saying about whole of this things. ਹੁਣ ਗੱਲ ਇਹ ਹੈ ਕਿ ਜਿਹੜੇ ਨਿਊਕਲੀਅਰ ਵੈਪਨਸ ਹੈ, ਕੀ ਉਹ ਪੀਸ ਮੇਨਟੇਨ ਕਰਨ 'ਚ ਫਿਰ ਹੈਲਪ ਕਰ ਰਹੇ ਨੇ? Think about this. ਜੇ ਤੁਸੀਂ ਰੋਜ਼ ਡਰੋਨ ਦੇਖ ਰਹੇ ਸੀ ਰਾਤ ਨੂੰ, ਰੋਜ਼ ਬੰਬ ਧਮਾਕੇ ਸੁਣ ਰਹੇ ਸੀ, ਤੁਹਾਡਾ ਵੀ ਦਿਲ ਕਰਦਾ ਸੀ ਕਿ ਇਹ ਰੁਕ ਜਾਏ, ਪਰ ਉਹ ਰੁਕ ਨਹੀਂ ਰਿਹਾ ਸੀ। ਹੋ ਸਕਦਾ ਹੈ ਕੱਲ ਨੂੰ ਉਹਨਾਂ ਦੇ ਹੋਰ ਜੈਟ ਆ ਜਾਂਦੇ, ਕੱਲ ਨੂੰ ਸਾਡੇ ਵੀ ਉੱਥੇ ਜੈਟ ਚਲੇ ਜਾਂਦੇ, ਪਰ ਇਹ ਚੱਲਦਾ ਰਹਿੰਦਾ, ਇਹ ਰੁਕਦਾ ਨਹੀਂ। ਰੁਕਿਆ ਕਿੱਦਾਂ? ਇਦਾਂ ਕਿਹਾ ਜਾ ਰਿਹਾ ਹੈ ਕਿ ਜਦੋਂ ਕਿਰਾਨਾ ਹਿਲਸ ਤੇ ਅਟੈਕ ਹੋਇਆ, ਜਦੋਂ ਉਹਨਾਂ ਨੂੰ ਲੱਗਿਆ ਕਿ ਹੁਣ ਤੇ ਸਾਡੇ ਨਿਊਕਲੀਅਰ ਤੇ ਅਟੈਕ ਹੋ ਗਿਆ, ਪਾਕਿਸਤਾਨ ਦੀ ਐਨਸੀਏ ਜਿਹੜੀ ਨਿਊਕਲੀਅਰ ਕਮਾਂਡ ਅਥਾਰਟੀ ਹੈ, ਉਹ ਬੈਠੀ ਤੇ ਯੂਐਸ ਐਕਟਿਵ ਹੋ ਗਿਆ, because they don't want another nuclear weapons war. ਜੇ ਇਹ ਹੋ ਜਾਂਦੀ ਹੈ, ਯੂਐਸ ਦਾ ਸਭ ਤੋਂ ਵੱਡਾ ਫੇਲਿਅਰ ਹੈ, ਕਿਉਂਕਿ ਉਹ ਇਸ ਟਾਈਮ ਕਿਤੇ ਨਾ ਕਿਤੇ ਵਰਲਡ ਲੀਡਰ ਦਾ, ਵਰਲਡ ਆਰਡਰ ਦਾ ਉਹੀ ਹੈਡ ਹੈ। ਸੋ ਨਾਓ ਘੁਮਾ ਫਿਰਾ ਕੇ ਗੱਲ ਯੂਐਸ ਤੇ ਆ ਜਾਂਦੀ ਤੇ ਇੰਡੀਆ ਤੇ ਵੀ ਆ ਜਾਂਦੀ ਕਿ ਬਈ you are an irresponsible nation. ਫਿਰ ਹੋਇਆ ਕੀ? ਸਾਰੀਆਂ ਧਿਰਾਂ ਨੂੰ ਬਿਠਾਇਆ ਗਿਆ ਤੇ ਬੋਲਿਆ ਗਿਆ, ਹੁਣ ਇਹ ਗੱਲ ਖਤਮ ਕਰ ਦਿਓ, ਹੁਣ ਗੱਲ ਨਿਊਕਲੀਅਰ ਤੱਕ ਜਾਣ ਵਾਲੀ ਹੈ। ਤੇ ਜਦੋਂ ਇਹ ਗੱਲ ਹੋਈ, ਸਾਰੀਆਂ ਧਿਰਾਂ ਮੰਨ ਗਈਆਂ। ਜਦੋਂ ਸਾਰੀਆਂ ਧਿਰਾਂ ਮੰਨ ਗਈਆਂ, ਸੀਜ਼ ਫਾਇਰ ਹੋ ਗਿਆ ਐਂਡ ਪੀਸ ਅਟੇਨ ਹੋ ਗਿਆ।
ਪਹਿਲਾਂ ਵੀ ਇਦਾਂ ਹੀ ਹੋਇਆ ਸੀ, ਨੜਿੰਨਵੇਂ ਉੱਨੀ ਸੌ ਨੜਿੰਨਵੇਂ ਵਾਲੀ ਵਾਰ 'ਚ ਵੀ ਕਹਿੰਦੇ ਇਦਾਂ ਹੋਇਆ ਸੀ। ਤਾਂ ਹੁਣ ਨਾਓ ਦਾ ਪੁਆਇੰਟ is, ਫਿਰ ਕੀ ਨਿਊਕਲੀਅਰ ਵੈਪਨਸ ਰੱਖਣਾ ਵਧੀਆ? ਕੀ ਨਿਊਕਲੀਅਰ ਵੈਪਨਸ ਦੀ ਜਿਹੜੀ ਡੈਟਰੈਂਸ ਹੈ, ਕੀ ਜਿਹੜਾ ਨਿਊਕਲੀਅਰ ਬਲੈਕਮੇਲ ਹੈ, ਉਹ ਵਧੀਆ ਚੀਜ਼ ਹੈ ਕਿਉਂਕਿ ਉਹ ਤੇ ਪੀਸ ਅਟੇਨ ਕਰਵਾ ਰਿਹਾ? ਇਸੀ ਚੀਜ਼ ਬਾਰੇ ਇੱਕ ਬੜੇ ਫੇਮਸ ਸਕਾਲਰ ਨੇ ਆਪਣੇ ਕੋਲ, ਐਸ ਪੌਲ ਕਪੂਰ ਸਾਹਿਬ, ਉਹ ਆਪਣੀ ਕਿਤਾਬ ਵਿੱਚ ਲਿਖਦੇ ਨੇ, ਡੇਂਜਰਸ ਡੈਟਰੈਂਟ ਉਹਨਾਂ ਦੀ ਕਿਤਾਬ ਹੈ, ਉਹਦੇ ਵਿੱਚ ਲਿਖਦੇ ਨੇ, yes, it nuclear weapons create a stability instability paradox। ਯਾਨੀ ਕਿ ਨਿਊਕਲੀਅਰ ਵੈਪਨਸ ਦਾ ਸਾਊਥ ਏਸ਼ੀਆ ਦੇ ਵਿੱਚ ਹੋਣਾ ਇੰਡੀਆ ਐਂਡ ਪਾਕਿਸਤਾਨ ਕੋਲ, ਉਹਨੇ ਸਟੇਬਿਲਿਟੀ ਕ੍ਰੀਏਟ ਕੀਤੀ ਹੈ। ਸੁਣ ਕੇ ਜਰਾ ਇੱਕ ਵਾਰ, ਕਿੱਦਾਂ ਕਹਿੰਦੇ ਸਟੇਬਿਲਿਟੀ ਕ੍ਰੀਏਟ ਕੀਤੀ ਹੈ? ਕਿਉਂਕਿ ਹੁਣ ਦੋਨਾਂ ਧਿਰਾਂ ਕੋਲ ਨਿਊਕਲੀਅਰ ਵੈਪਨਸ ਹੈ। ਜੇ ਇੱਕ ਚਲਾਊਗਾ, ਦੂਸਰੇ ਤੇ ਡਿਸਟਰਕਸ਼ਨ ਹੋਏਗੀ ਤੇ ਦੂਸਰਾ ਵੀ ਚਲਾਉਣ ਦੀ ਧਮਕੀ ਦੇ ਸਕਦਾ ਹੈ। ਦੋਨਾਂ ਨੂੰ ਪਤਾ ਹੈ M A D, mutually assured destruction ਹੋਣੀ ਹੈ। ਇਸੇ ਕਰਕੇ ਦੋਨੋਂ ਸ਼ਾਂਤ ਬੈਠੇ ਨੇ ਤੇ ਸਟੇਬਿਲਿਟੀ ਹੋ ਰਹੀ ਹੈ। ਕਿਤੇ ਨਾ ਕਿਤੇ ਐਗਰੀ ਕਰਦੇ ਹਾਂ ਇਸ ਗੱਲ ਤੇ। ਪਰ ਉਹਦੇ ਨਾਲ ਨਾਲ ਉਹ ਇਨਸਟੇਬਿਲਿਟੀ ਵੀ ਕਹਿੰਦੇ ਨੇ। ਉਹ ਕਹਿੰਦੇ ਨੇ, ਮੰਨ ਲਿਆ ਕਿ ਦੋਨੋਂ ਧਿਰ ਇੱਕ ਦੂਸਰੇ ਤੇ ਨਿਊਕਲੀਅਰ ਅਟੈਕ ਤੋਂ ਡਰਦੇ ਡਰਦੇ ਸ਼ਾਇਦ ਕਨਵੈਨਸ਼ਨਲ ਅਟੈਕ ਵੀ ਨਹੀਂ ਕਰ ਰਹੇ, ਪਰ ਪਾਕਿਸਤਾਨ ਵਰਗੀ ਕੰਟਰੀ ਇਸ ਚੀਜ਼ ਦੀ ਆੜ ਲੈ ਕੇ, ਇਸ ਚੀਜ਼ ਦੀ ਓਟ ਲੈ ਕੇ ਟੈਰਰਿਸਟ ਭੇਜੀ ਜਾ ਰਹੀ ਹੈ ਫਿਰ, ਤੇ ਉਹ ਜਿਹੜੇ ਟੈਰਰਿਸਟ ਭੇਜੇ ਜਾ ਰਹੇ ਨੇ, ਲੋ ਲੈਵਲ ਇਨਸਰਜੈਂਸੀਜ਼ ਨੂੰ ਜਿਹੜੇ ਸਪੋਰਟ ਕਰ ਰਹੇ ਨੇ, ਉਹਦੇ ਨਾਲ ਇੰਡੀਆ 'ਚ ਇਨਸਟੇਬਿਲਿਟੀ ਹੋ ਰਹੀ ਹੈ। ਜੇ ਇੰਡੀਆ 'ਚ ਇਨਸਟੇਬਿਲਿਟੀ ਹੋ ਰਹੀ ਹੈ ਤੇ ਸਾਊਥ ਏਸ਼ੀਆ 'ਚ ਇਨਸਟੇਬਿਲਿਟੀ ਹੋ ਰਹੀ ਹੈ। ਸੋ ਨਿਊਕਲੀਅਰ ਵੈਪਨਸ ਜਿਹੜੇ ਨੇ, ਇਹ ਇੱਕ ਪੈਰਾਡੌਕਸ ਕ੍ਰੀਏਟ ਕਰ ਰਹੇ ਨੇ ਸਟੇਬਿਲਿਟੀ ਇਨਸਟੇਬਿਲਿਟੀ ਦਾ। ਅੱਗੇ ਦੇਖੀਏ, ਇੱਕ ਹੋਰ ਸਕਾਲਰ ਨੇ ਆਪਣੇ ਕੋਲ, ਬੜੇ ਇੰਪੋਰਟੈਂਟ ਸਕਾਲਰ, ਜਿਨ੍ਹਾਂ ਦਾ ਨਾਮ ਹੈ ਵਿਪਿਨ ਨਾਰੰਗ ਸਾਹਿਬ। ਇਹਨਾਂ ਦੀ ਕਿਤਾਬ ਦੇਖੋ, The Fragile Balance of Terror। ਹੁਣ ਇਹਦੇ ਵਿੱਚ ਇਹ ਇੱਕ ਹੋਰ ਪਰਸਪੈਕਟਿਵ ਦਿੰਦੇ ਨੇ। ਕਹਿੰਦੇ ਨੇ ਜਿਹੜੇ ਪਾਕਿਸਤਾਨ ਦੇ ਨਿਊਕਲੀਅਰ ਵੈਪਨਸ ਹੈ, ਉਹ ਇੱਕ ਏਸਿਮੈਟ੍ਰਿਕ ਐਸਕੇਲੇਸ਼ਨ ਸਟ੍ਰੈਟਜੀ ਦੇ ਤਹਿਤ ਰੱਖੇ ਗਏ। That means ਜਿੱਥੇ ਨਿਊਕਲੀਅਰ ਵੈਪਨਸ ਟੈਕਟੀਕਲ ਨੇ, ਉਹਨਾਂ ਨੂੰ ਇੰਡੀਆ ਦੀ ਕਨਵੈਨਸ਼ਨਲ ਰਿਟੈਲੀਏਸ਼ਨ ਤੋਂ ਬਚਣ ਲਈ ਕੀਤਾ ਗਿਆ। ਹੁਣ ਤੁਸੀਂ ਨਾ ਨਾਰਮਲ ਗੂਗਲ ਕਰ ਲਓ, ਗਰੋਕ ਜਿਹੜਾ A I ਹੈ, ਚੈਟ G P T ਹੈ, ਉਹਨੂੰ ਪੁੱਛ ਕੇ ਦੇਖੋ, "Can Pakistan win a conventional war against India?" ਤੁਹਾਨੂੰ ਸਾਰੇ ਕਹਿਣਗੇ ਨੋ। ਕਿਉਂ? ਜੇ ਪਾਕਿਸਤਾਨ ਦੀ ਆਰਮੀ ਫੋਰ ਐਗਜ਼ਾਮਪਲ ਚਾਰ ਲੱਖ ਹੈ, ਆਪਣੀ ਦੇਖ ਲਓ ਕਿੰਨੀ ਹੈ ਜੀ। ਜੇ ਉਹਨਾਂ ਦੇ ਕੋਲ ਇੱਕ ਸਬਮਰੀਨ ਹੈ, ਆਪਣੇ ਕੋਲ ਦਸ ਹੈ। ਜੇ ਉਹਨਾਂ ਕੋਲ ਏਅਰਕ੍ਰਾਫਟ ਕੈਰੀਅਰ ਹੈ ਨਹੀਂ, ਆਪਣੇ ਕੋਲ ਦੋ ਦੋ ਹੈ। ਉਹ ਕਨਵੈਨਸ਼ਨਲ ਵਾਰਫੇਅਰ 'ਚ ਸਾਡੇ ਤੋਂ ਨਹੀਂ ਜਿੱਤ ਸਕਦੇ। ਇਸੇ ਕਰਕੇ ਵਿਪਿਨ ਨਾਰੰਗ ਸਾਹਿਬ ਕਹਿੰਦੇ ਨੇ, ਉਹਨਾਂ ਦੇ ਕੋਲ ਨਿਊਕਲੀਅਰ ਵੈਪਨਸ ਹੋਣਾ, it is just like an insurance, it is just like an insurance। ਕਿੱਦਾਂ ਇੰਸ਼ੋਰੈਂਸ ਕੰਮ ਕਰਦਾ? ਤੁਸੀਂ ਵੈਪਨਸ ਰੱਖ ਲਏ, ਹੁਣ ਤੁਹਾਨੂੰ ਇਹ ਹੈ ਕਿ ਤੁਸੀਂ ਬਸ ਇੰਡੀਆ ਨੂੰ ਡਰਾ ਸਕਦੇ ਹੋ ਕਿ ਯਾਰ, ਜੇ ਤੁਸੀਂ ਆਪਣਾ ਆਈਐਨਐਸ ਵਿਕਰਾਂਤ ਭੇਜਿਆ, ਅਸੀਂ ਨਿਊਕਲੀਅਰ ਛੱਡ ਦਾਂਗੇ।
Again, then Vipin Narang also says ਕਿ ਨਿਊਕਲੀਅਰ ਵੈਪਨਸ ਆਰ ਗੁੱਡ। ਉਹ ਤੇ ਪੀਸ ਮੇਨਟੇਨ ਕਰ ਰਹੇ ਨੇ, ਉਹਨਾਂ ਨੇ ਆਪਣੀ ਕਿਤਾਬ 'ਚ ਲਿਖਿਆ। ਪਰ ਉਸ ਤੋਂ ਇਲਾਵਾ ਜੇ ਮੈਂ ਤੀਸਰਾ ਪਰਸਪੈਕਟਿਵ ਦੇਖਾਂ, ਇੱਕ ਹੋਰ ਪਰਸਪੈਕਟਿਵ, ਜਿਹੜੇ ਕਿ ਬਹੁਤ ਐਮੀਨੈਂਟ, ਪ੍ਰੋਮੀਨੈਂਟ ਜਿਹੜੇ ਇੰਡੀਅਨ ਅਮਰੀਕਨ ਸਕਾਲਰ ਨੇ, ਐਸ਼ਲੇ ਜੇ ਟੈਲਿਸ, ਇਹ ਕੀ ਗੱਲ ਕਰਦੇ ਨੇ? ਇਹ ਰੀਸੈਂਟ ਦੀ ਗੱਲ ਕਰਦੇ ਨੇ, ਆਪਰੇਸ਼ਨ ਸਿੰਦੂਰ ਨਾਲ ਰਿਲੇਟ ਕਰਦੇ ਨੇ। ਕਹਿੰਦੇ ਜਦੋਂ ਆਪਾਂ ਗੱਲ ਕਰ ਰਹੇ ਸੀਗੇ ਕਿ ਪਾਕਿਸਤਾਨ ਦਾ ਨਿਊਕਲੀਅਰ ਬਲੈਕਮੇਲ ਹੈ, ਉਸ ਤੋਂ ਡਰ ਕੇ ਰਹੋ, ਉਸ ਤੋਂ ਬਚ ਕੇ ਰਹੋ, ਉਸ ਟਾਈਮ ਇੰਡੀਆ ਇੰਨਾ ਟੈਕਨੋਲੋਜੀਕਲੀ ਐਡਵਾਂਸ ਨਹੀਂ ਸੀਗਾ। ਇੰਡੀਆ ਕੋਲ ਇਜ਼ਰਾਈਲੀ ਹੈਰੋਪ ਡਰੋਨਸ ਨਹੀਂ ਸੀਗੇ, ਇੰਡੀਆ ਕੋਲ ਆਕਾਸ਼ ਮਿਸਾਈਲ ਸਿਸਟਮ ਐਸ ਚਾਰ ਸੌ ਨਹੀਂ ਸੀਗਾ, but now we are technologically very advanced. ਸਾਡੇ ਕੋਲ ਹਰ ਚੀਜ਼ ਹੈ। ਪ੍ਰੀਸੀਸ਼ਨ ਮਿਊਨੀਸ਼ਨਸ, ਜਿਹੜੇ ਆਪਾਂ ਡਰੋਨ ਛੱਡ ਰਹੇ ਹਾਂ, ਉਸੇ ਜਗ੍ਹਾ ਤੇ ਗਿਰ ਰਹੇ ਨੇ ਜਿੱਥੇ ਆਪਾਂ ਛੱਡ ਰਹੇ ਹਾਂ। ਪ੍ਰੋਪਰ ਮਿਸਾਈਲ ਡਿਫੈਂਸ ਸਿਸਟਮ, ਸਾਰਾ ਕੁਝ ਹੈ ਆਪਣੇ ਕੋਲ। ਤੇ ਬਈ ਆਪਾਂ ਨਿਊਕਲੀਅਰ ਅਟੈਕ ਵੀ ਰੋਕਣ ਦੇ ਕਾਬਿਲ ਕਹਿੰਦਾ ਹੋ ਚੁੱਕੇ ਹਾਂ। ਤੇ ਇਸੇ ਚੀਜ਼ ਨੂੰ ਦੇਖ ਕੇ ਪਾਕਿਸਤਾਨ ਦੀ ਜਿਹੜੀ ਅਬਿਲਿਟੀ ਹੈ ਟੂ ਯੂਜ਼ ਨਿਊਕਲੀਅਰ ਵੈਪਨਸ, ਉਹ ਹੌਲੀ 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 ਖਤਮ ਹੁੰਦੀ ਜਾ ਰਹੀ ਹੈ। ਪਹਿਲਾਂ, ਦਸ ਸਾਲ ਪਹਿਲਾਂ ਪਾਕਿਸਤਾਨ ਦੇ ਨਿਊਕਲੀਅਰ ਦਾ ਇੰਨਾ ਡਰ ਹੁੰਦਾ ਸੀ ਇੰਡੀਆ ਨੂੰ ਕਿ ਆਪਾਂ ਕੁਝ ਕਰਦੇ ਨਹੀਂ ਸੀਗੇ। ਛੱਬੀ ਗਿਆਰਾਂ ਤੋਂ ਬਾਅਦ ਆਪਾਂ ਕੀ ਕੀਤਾ? ਕੁਝ ਵੀ ਨਹੀਂ ਕੀਤਾ। ਪਰ now we are so technologically advance ਕਿ ਸਾਨੂੰ ਇਹਨਾਂ ਤੇ ਨਿਊਕਲੀਅਰ ਵੈਪਨਸ ਤੋਂ ਵੀ ਨਹੀਂ ਡਰ ਲੱਗ ਰਿਹਾ, and we are giving them a befitting reply, ਉਹ ਵੀ ਇਹਨਾਂ ਦੀ ਧਰਤੀ ਤੇ ਜਾ ਕੇ। You are understanding this? And ਇਹਦਾ ਸਭ ਤੋਂ ਜਿੰਦਾ ਜਾਗਦਾ ਸਬੂਤ ਕੀ ਹੈ? Operation Sindoor. Now the question for you is ਕਿ ਤੁਸੀਂ ਇਹਦੇ ਵਿੱਚੋਂ ਕਿਹੜੀ ਥਿਉਰੀ ਤੇ ਬਿਲੀਵ ਕਰਦੇ ਹੋ? ਤੁਹਾਨੂੰ ਸਭ ਤੋਂ ਜ਼ਿਆਦਾ ਕਿਹੜੀ ਥਿਉਰੀ ਪਸੰਦ ਆਈ? ਕਿਉਂਕਿ ਇਹ ਥਿਉਰੀਜ਼ ਪਿਆਰਿਓ ਤੁਹਾਨੂੰ ਯੂਪੀਐਸਸੀ ਦੇ ਪੇਪਰ, ਐਸਏ ਪੇਪਰ ਜਿਹੜਾ, ਉਹ ਸੌਰੀ, ਯੂਪੀਐਸਸੀ ਦਾ ਜੀਐਸ ਟੂ ਦਾ ਪੇਪਰ ਹੈ, ਐਸਏ ਪੇਪਰ ਹੈ, punjab pcs ਦਾ ਐਸਏ ਐਂਡ ਜੀਐਸ ਟੂ the paper ਹੈ, ਉਹਦੇ ਵਿੱਚ ਇੱਕ ਕੰਮ ਆਉਣਗੇ। ਜੇ ਤੁਹਾਨੂੰ ਹੋਰ ਕਨਸੈਪਚੁਅਲ ਕਲੈਰਿਟੀ ਲੱਗਦਾ ਹੈ ਕਿ ਮੈਨੂੰ ਚਾਹੀਦੀ ਹੈ ਰਿਗਾਰਡਿੰਗ ਇੰਟਰਨੈਸ਼ਨਲ ਰਿਲੇਸ਼ਨਸ, ਪੋਲਿਟੀ, ਤੁਸੀਂ ਇਸ ਨੰਬਰ ਤੇ ਕਾਲ ਕਰਕੇ ਸਾਡਾ ਬਹੁਤ ਹੀ ਨੋਮੀਨਲ ਰੇਟ ਤੇ ਰਿਕਾਰਡਡ ਕੋਰਸ ਹੈ ਪੰਜ ਹਜ਼ਾਰ ਰੁਪਏ ਦਾ ਸਿਰਫ, ਉਹਨੂੰ ਅਵੇਲ ਕਰ ਸਕਦੇ ਹੋ। ਐਂਡ ਜੇ ਤੁਸੀਂ ਇਹੋ ਜਿਹਾ ਹੋਰ ਕੰਟੈਂਟ, ਇਹੋ ਜਿਹੇ ਹੋਰ ਅਪਡੇਟਸ ਨੂੰ ਸੁਣਨਾ ਚਾਹੁੰਦੇ ਹੋ, this is my Telegram channel. ਇੱਥੇ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ। ਮੈਂ ਇੱਥੇ ਰੋਜ਼ ਸਟੂਡੈਂਟਸ ਨਾਲ ਗੱਲਾਂ ਬਾਤਾਂ ਵੀ ਕਰਦਾ, ਉਹਨਾਂ ਨੂੰ ਮੋਟੀਵੇਟ ਵੀ ਕਰਦਾ ਹਾਂ ਐਂਡ ਰੋਜ਼ ਦੇ ਆਪਾਂ ਕੁਐਸਚਨਸ ਵੀ ਡਿਸਕਸ ਕਰਦੇ ਹਾਂ। ਸੋ ਪਿਆਰਿਓ, ਦੱਸ ਕੇ ਜ਼ਰੂਰ ਜਾਇਓ ਕਿਹੜੀ ਥਿਉਰੀ ਸਹੀ ਹੈ, ਤੁਹਾਨੂੰ ਕੀ ਲੱਗਦਾ ਹੈ, what is right. Sat Sri ਅਕਾਲ ਜੀ।